Amritpal Singh ਦੇ ਵਕੀਲ ਵਾਰ-ਵਾਰ ਕਹਿ ਰਹੇ ਨੇ ਕਿ nsa ਤਹਿਤ ਵੀ ਪੈਰੋਲ ਮਿਲਦੀ ਹੈ ਤੇ ਇੱਕ mp ਨੇ, ਜਿੱਤੇ ਹੋਏ mp ਨੇ, ਲੋਕਾਂ ਨੇ ਵਿਸ਼ਵਾਸ ਜਤਾਇਆ ਏ। ਵਿੰਟਰ ਸੈਸ਼ਨ ਹੈ, ਉੱਨੀ ਦਸੰਬਰ ਤੱਕ ਚੱਲਣਾ ਹੈ ਸਰਦ ਰੁੱਤ ਇਜਲਾਸ, ਉਸ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਣਾ ਚਾਹੀਦਾ ਹੈ ਤਾਂ ਜੋ ਆਪਣੀ ਆਵਾਜ਼, ਆਪਣੇ ਹਲਕੇ ਦੀ ਆਵਾਜ਼, ਪੰਜਾਬ ਦੇ ਲੋਕਾਂ ਦੀ ਆਵਾਜ਼ ਉੱਥੇ ਬੁਲੰਦ ਕਰ ਸਕਣ। ਪਰ ਦੂਜੇ ਪਾਸੇ ਸਰਕਾਰ ਨੂੰ ਲੱਗਦਾ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਇੱਕ ਭਾਸ਼ਣ ਹੀ ਪੰਜਾਬ ਦੇ ਵਿੱਚ ਅੱਗ ਲਾ ਸਕਦਾ ਹੈ। ਇਸ ਵੇਲੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਸਾਡੇ ਨਾਲ ਜੁੜੇ ਨੇ। ਖਾਰਾ ਸਾਹਿਬ, News18 ਤੇ ਸਵਾਗਤ ਹੈ। ਅਸੀਂ ਇਸੇ ਦੌਰਾਨ ਗੱਲਬਾਤ ਕਰ ਰਹੇ ਹਾਂ ਜੋ ਸੁਣਵਾਈ ਹੋਈ ਹੈ, ਜਿਸ ਦੇ ਵਿੱਚ ਤੁਸੀਂ ਤਾਂ ਉੱਥੇ ਮੌਜੂਦ ਸੀ। ਪਹਿਲਾਂ ਤਾਂ ਤੁਹਾਡੀ ਜ਼ੁਬਾਨੀ ਸਮਝਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਨੇ ਬਿਲਕੁਲ ਇਹੀ ਸ਼ਬਦਾਂ ਦਾ ਇਸਤੇਮਾਲ ਕੀਤਾ ਵਕੀਲਾਂ ਦੇ ਵੱਲੋਂ ਕਿ ਪੰਜਾਬ ਦੇ ਵਿੱਚ ਅੱਗ ਲੱਗ ਸਕਦੀ ਹੈ, ਪੰਜਾਂ ਦਰਿਆਵਾਂ ਦੇ ਵਿੱਚ ਅੱਗ ਲੱਗ ਸਕਦੀ ਹੈ, ਅੰਮ੍ਰਿਤਪਾਲ ਸਿੰਘ ਦੇ ਇੱਕ ਭਾਸ਼ਣ ਦੇ ਨਾਲ, ਇੱਕ ਬਿਆਨ ਦੇ ਨਾਲ।
ਨਹੀਂ ਦੇਖੋ ਜੀ, ਮੈਂ ਤਾਂ ਸਮਝਦਾ ਹਾਂ ਜਿਵੇਂ ਕਿ ਜੋ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦਾ ਜਿਵੇਂ ਵਤੀਰਾ ਬੜਾ ਗੈਰ ਜ਼ਿੰਮੇਵਾਰੀ ਆ ਗੈਰ ਜ਼ਿੰਮੇਵਾਰ ਹੈ, ਉਸੇ ਤਰੀਕੇ ਨਾਲ ਉਹਨਾਂ ਦੇ ਵਕੀਲ ਸਾਹਿਬਾਨਾਂ ਦੀ ਸਟੇਟਮੈਂਟ ਬੜੀ ਗੈਰ ਜ਼ਿੰਮੇਵਾਰੀ ਵਾਲੀ ਹੈ ਜੀ। ਤੁਸੀਂ ਦੇਖੋ, ਇੱਕ ਮੈਂਬਰ ਪਾਰਲੀਮੈਂਟ ਦਾ ਅਹੁਦਾ ਕਿੱਡਾ ਵੱਡਾ ਹੁੰਦਾ, ਇੱਕ ਸੰਵਿਧਾਨਕ ਅਹੁਦਾ ਹੈ ਜੀ।
ਜੀ,
ਜਾਂ ਤਾਂ ਉਹਨਾਂ ਨੂੰ ਇਹ ਸਮਝ ਨਹੀਂ ਹੈਗੀ ਵੀ ਪਾਰਲੀਮੈਂਟ ਕੋਈ ਪੰਚਾਇਤ ਜਾਂ ਕਾਂਵਾ ਰੌਲੀ ਨਹੀਂ ਹੈਗੀ ਜਿੱਥੇ ਕੋਈ ਮਰਜ਼ੀ ਜੋ ਮਰਜ਼ੀ ਬੋਲੀ ਜਾਵੇ।
ਹੂੰ
ਉੱਥੇ ਪਹਿਲਾਂ ਇੱਕ ਪ੍ਰੋਸੀਜਰ ਹੁੰਦਾ ਹੈ, ਪਹਿਲਾਂ ਇੱਕ ਇਸ਼ੂ ਜੋ ਡਿਸਾਈਡ ਕਰਨਾ ਪੈਂਦਾ ਉਹ ਇਸ਼ੂ ਡਿਸਾਈਡ ਕਰਨ ਤੋਂ ਬਾਅਦ ਸਪੀਕਰ ਸਾਹਿਬ ਅਨੁਮਤੀ ਦਿੰਦੇ ਆ, ਪਰਮਿਸ਼ਨ ਦਿੰਦੇ ਆ, on the floor of house ਜੋ ਬੰਦਾ ਗੱਲ ਰੱਖਦਾ ਹੈ ਉਸ ਤੋਂ ਬਾਅਦ ਜੇ ਇਸ਼ੂ ਤੋਂ ਭਟਕੇ ਤਾਂ ਉਹਦਾ ਮਾਈਕ ਵੀ ਬੰਦ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਦੀ ਸਟੇਟਮੈਂਟ ਵੀ ਰਿਕਾਰਡ ਨਹੀਂ ਜਾਂਦੀ ਜੀ, ਰਿਕਾਰਡ ਵਿੱਚ ਨਹੀਂ ਜਾਂਦੀ।
ਜੀ, ਜੀ, ਹੂੰ ਜੀ।
ਤਾਂ ਮੇਰੇ ਹਿਸਾਬ ਦੇ ਨਾਲ ਜੋ ਇਹ ਪਰ ਇਹ ਜਿਹੜਾ ਆਮ ਆਦਮੀ ਪਾਰਟੀ ਦਾ ਇੱਕ ਪੋਲੀਟੀਕਲ ਸ਼ੜਯੰਤਰ ਹੈ ਜੀ, ਜੋ ਇੱਕ ਜੋ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਖੇਤਰੀ ਤੇ ਪੰਥਕ ਤੇ ਰੈਡੀ ਹੋ ਰਹੀ ਹੈ ਉਸ ਨੂੰ ਢਾਹ ਲਾਉਣੀ ਹੈ ਜੀ।
ਹੂੰ
ਵੀ ਤਾਂ ਉਹ ਬਾਹਰ ਨਾ
ਪਰ ਉਹ ਕਹਿ ਰਹੇ ਨੇ ਕਿ ਖਤਰਾ ਹੈ, ਇਸ ਦੇ ਨਾਲ ਪੰਜਾਬ ਦੇ ਵਿੱਚ ਖਤਰਾ ਪੈਦਾ ਹੋ ਸਕਦਾ ਹੈ, ਸੁਰੱਖਿਆ ਨੂੰ ਖਤਰਾ ਪੈਦਾ ਹੋ ਸਕਦਾ ਹੈ ਜੇਕਰ।
ਨਹੀਂ ਦੇਖੋ ਨਹੀਂ ਦੇਖੋ ਜੀ, ਬੜੀ ਮੈਂ ਤਾਂ ਸਮਝਦਾ ਕੋਈ ਇਰਰਿਸਪੌਂਸਿਬਲ ਗੱਲ ਹੈ। ਉਹ ਪੰਜਾਬ ਵਿੱਚ ਤਾਂ ਆ ਹੀ ਨਹੀਂ ਰਹੇ ਜੀ, ਉਹ ਤਾਂ ਪਾਰਲੀਮੈਂਟ ਜਾਣਾ, ਪਹਿਲਾਂ ਸਹੁੰ ਚੁੱਕਣ ਲਈ ਵੀ ਆਏ ਨੇ ਪੰਜ ਜੁਲਾਈ ਦੋ ਹਜ਼ਾਰ ਪੱਚੀ ਨੂੰ।
ਹੂੰ ਜੀ ਹੂੰ ਜੀ
ਕੀ ਖਤਰਾ ਹੋਊਗਾ, ਕਿੱਥੇ ਅੱਗ ਲੱਗ ਗਈ ਜੀ, ਹੈ ਨਾ ਜੀ? ਤਾਂ ਇਹ ਗੱਲਾਂ ਬੜੀਆਂ ਇਰਰਿਸਪੌਂਸਿਬਲ ਨੇ, ਇਹ ਚੰਗੀਆਂ ਨਹੀਂ ਲੱਗਦੀਆਂ ਜੀ। ਤੇ ਉਹ ਵੀ ਦੇਖੋ ਇੱਕ
ਪਰ ਪਰ ਹੁਣ ਹੁਣ ਪੰਜਾਬ ਸਰਕਾਰ ਦੇ ਵੱਲੋਂ ਡਿਟੇਲ ਰਿਪੋਰਟ ਵੀ ਜਿਹੜੀ ਮੰਗੀ ਗਈ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਕੀ ਲੱਗਦਾ ਹੈ ਕਿ ਤੁਹਾਨੂੰ ਆਸ ਹੈ ਕਿ ਉਸ ਤੋਂ ਬਾਅਦ ਕੁਝ ਚੇਂਜਸ ਆਉਣਗੀਆਂ ਜਿਹੜੀ ਪੈਰੋਲ ਦੀ ਮੰਗ ਹੋ ਰਹੀ ਹੈ? ਕਿਉਂਕਿ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਦੇ ਦਿੱਤੀ ਗਈ ਕਿ ਤੁਸੀਂ ਇਸ ਤੇ ਉਚਿਤ ਫੈਸਲਾ ਲਓ, ਉਹਨਾਂ ਨੇ ਤਾਂ ਪੈਰੋਲ ਦਿੱਤੀ ਨਹੀਂ, ਉਸ ਤੋਂ ਬਾਅਦ ਹੁਣ ਅੱਗੇ ਕੀ?
ਹਾਂ ਦੇਖੋ ਦੇਖੋ ਅਸੀਂ ਹਵਾਲਾ ਦਿੱਤਾ ਸੀ ਜੀ।
ਹੂੰ
ਤੁਸੀਂ ਦੇਖੋ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਇੱਕ ਪੱਪੂ ਯਾਦਵ ਹੋਏ ਨੇ, ਜਿਨ੍ਹਾਂ ਦੇ ਉੱਪਰ ਤੁਸੀਂ ਲਾ ਲਓ ਮਰਡਰ ਕੇਸ ਦੇ ਚਾਰਜੇਸ ਸੀ, ਉਹਨਾਂ ਨੂੰ ਸਜ਼ਾ ਵੀ ਹੋਈ ਸੀ।
ਜੀ, ਹੂੰ
ਉਹਨਾਂ ਨੂੰ ਘੱਟੋ ਘੱਟ ਵੀ ਛੇ ਤੋਂ ਸੱਤ ਵਾਰੀ ਪਾਰਲੀਮੈਂਟ ਜਾਣ ਦੀ ਪਰਮਿਸ਼ਨ ਮਿਲੀ ਸੀ।
ਜੀ।
ਅਸੀਂ ਉਹ ਹਵਾਲਾ ਦਿੱਤਾ। ਅਸੀਂ ਜੋ ਇੰਜੀਨੀਅਰ ਰਾਸ਼ੀਦ ਹੋਰਾਂ ਦਾ ਦਿੱਤਾ, ਜਿਨ੍ਹਾਂ ਉੱਪਰ ਯੂਏਪੀਏ ਦਾ ਟੈਰਰ ਫੰਡਿੰਗ ਦਾ ਕੇਸ ਹੈ ਜੀ।
ਹੂੰ
ਪਰ ਭਾਈ ਅੰਮ੍ਰਿਤਪਾਲ ਸਿੰਘ ਤਾਂ ਨਜ਼ਰਬੰਦੀ ਵਿੱਚ ਨੇ, ਪ੍ਰੀਵੈਂਟਿਵ ਡਿਟੈਂਸ਼ਨ ਹੈ ਉਹਨਾਂ ਉੱਪਰ, ਤਾਂ ਉਹਨਾਂ ਉੱਪਰ ਤਾਂ ਕੋਈ ਦੋਸ਼ ਤੈਅ ਨਹੀਂ ਹੋਏ ਜੀ।
ਜੀ, ਹੂੰ ਪਰ ਪਰ nsa ਤਾਂ ਲੱਗਿਆ ਹੋਇਆ ਨਾ ਖਾਰਾ ਸਾਹਿਬ, nsa ਤਾਂ ਇਹੀ ਹੈ ਨਾ ਕਿ ਨੈਸ਼ਨਲ ਸਿਕਿਉਰਿਟੀ ਦੇ ਲਈ ਖਤਰਾ ਨੇ ਅੰਮ੍ਰਿਤਪਾਲ ਸਿੰਘ।
ਹੈ ਜੀ? ਤਾਂ
ਪੰਜਾਬ ਸਰਕਾਰ ਵੀ ਇਹੀ ਕਹਿ ਰਹੀ ਹੈ, ਜਿਹੜੀ ਰਿਪੋਰਟ ਹੈ ਡਿਪਟੀ ਕਮਿਸ਼ਨਰ ਦੀ, ਐਸਐਸਪੀ ਦੀ, ਉਹੀ ਉਹ ਵੀ ਇਹੀ ਕਹਿ ਰਹੀ ਹੈ।
ਨਹੀਂ ਨਹੀਂ, ਦੇਖੋ ਜੀ, ਮੇਰੀ ਗੱਲ ਇਹ 'ਚ ਆਪਾਂ ਗੌਰ ਨਾਲ ਇਹ ਦੇਖੀਏ ਕਿ ਯੂਏਪੀਏ ਵੱਡੀ ਚੀਜ਼ ਹੈ ਕਿ ਐਨਐਸਏ ਵੱਡੀ ਹੈ?
ਹੂੰ
ਐਨਐਸਏ ਤਾਂ ਨਜ਼ਰਬੰਦੀ ਹੁੰਦੀ ਹੈ, ਜਦੋਂ ਬੰਦੇ ਦੇ ਦੋਸ਼ ਤੈਅ ਨਾ ਹੋਣ, ਉਹਦਾ ਸਜ਼ਾ ਕਿਸੇ ਚੀਜ਼ ਅੰਦਰ ਅਧੀਨ ਨਾ ਕਰ ਸਕਣ, ਉਹਨੂੰ ਐਨਐਸਏ ਲਾ ਦਿੰਦੇ ਆ ਜੀ।
ਜੀ ਹੂੰ
ਯੂਏਪੀਏ ਦੇ ਵਿੱਚ ਜੋ ਇੱਕ ਟੈਰਰ ਫੰਡਿੰਗ ਦੇ ਦੋਸ਼ ਨੇ ਜੀ, ਉਹਨਾਂ ਉੱਪਰ ਭਾਈ amritpal singh ਉੱਪਰ ਤਾਂ ਦੇਖੋ ਉਹ ਇੱਕ ਮੈਂਬਰ ਪਾਰਲੀਮੈਂਟ ਨੇ, ਹੁਣ ਕੋਈ ਇੱਕ ਕੋਈ ਨਿੱਕੀ ਮੋਟੀ ਚੀਜ਼ ਨਹੀਂ ਹੈਗੇ।
ਜੀ ਹੂੰ ਜੀ
ਤਾਂ ਇਸ ਚੀਜ਼ ਨੂੰ ਇੱਕ ਬਸ ਪੋਲੀਟੀਕਲ ਇਸ਼ੂ ਬਣਾਇਆ ਹੋਇਆ ਆਮ ਆਦਮੀ ਪਾਰਟੀ ਨੇ, ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ, ਹੋਰ ਕੁਝ ਵੀ ਨਹੀਂ ਇਹਦੇ ਵਿੱਚ।
ਜੀ ਖਾਰਾ ਸਾਹਿਬ, ਪਿਛਲੀ ਵਾਰ ਵੀ ਪਿਛਲੀ ਵਾਰ ਵੀ ਜਦੋਂ ਹੋਇਆ ਕਿ ਉਹਨਾਂ ਦੇ ਜਿਹੜੀ ਜੇਲ੍ਹ ਦੇ ਵਿੱਚੋਂ ਕੁਝ ਅਜਿਹਾ ਇਤਰਾਜ਼ਯੋਗ ਸਮਾਨ ਮਿਲਿਆ, ਕੁਝ WhatsApp chats ਕਹੀਆਂ ਗਈਆਂ ਜਿਸ ਦੇ ਵਿੱਚ ਸੀਐਮ ਨੂੰ ਨਿਸ਼ਾਨਾ ਬਣਾਉਣ ਦੀ ਗੱਲ ਆਖੀ ਗਈ, ਇਸ ਤਰ੍ਹਾਂ ਦੀਆਂ ਚੀਜ਼ਾਂ ਪਹਿਲਾਂ ਵੀ ਜਨਤਕ ਕੀਤੀਆਂ ਨੇ, ਸਰਕਾਰ ਦੇ ਵੱਲੋਂ ਵੀ ਸਾਹਮਣੇ ਆਈਆਂ ਕਿ ਕੁਝ ਜਿਹੜੇ ਏਜੰਸੀਆਂ ਦੇ ਨਾਲ ਤਾਲੁਕਾਤ ਨੇ amritpal singh ਦੇ, ਹੁਣ ਵੀ ਇਸ ਕਰਕੇ ਖਤਰਾ ਨੇ।
ਫਿਰ
ਇਹ ਪਹਿਲਾਂ ਵੀ ਰਿਪੋਰਟ ਜਿਹੜੀ ਹੈ, ਕਿਉਂਕਿ ਦੋਵੇਂ ਸਰਕਾਰ ਦੀ ਰਿਪੋਰਟ, ਪੰਜਾਬ ਦੀ ਵੀ ਤੇ ਜਿਹੜੀ ਸੈਂਟਰ ਦੀ ਰਿਪੋਰਟ ਹੈ, ਗ੍ਰਹਿ ਵਿਭਾਗ ਦੀ ਰਿਪੋਰਟ ਹੈ, ਉਹ ਅਗੇਂਸਟ ਸੀ।
ਨਹੀਂ ਨਹੀਂ ਦੇਖੋ ਜੀ, ਸੈਂਟਰ ਦੀ ਕੋਈ ਰਿਪੋਰਟ ਨਹੀਂ ਹੈਗੀ ਜੀ ਇਸ ਦੇ ਵਿੱਚ, ਸੈਂਟਰ ਸਰਕਾਰ ਦਾ ਕੋਈ ਆਰਡਰ ਨਹੀਂ।
ਹੂੰ
ਪਿਛਲੀ ਵਾਰ ਵੀ, ਪਿਛਲੀ ਰਿਟ ਦੇ ਵਿੱਚ ਵੀ ਉਹ ਆਪਦਾ ਉੱਥੇ ਸਟੇਟਮੈਂਟ ਰਿਕਾਰਡ ਕਰਕੇ ਗਏ ਨੇ ਵਕੀਲ ਸਾਹਿਬਾਨ ਵੀ ਜਿਹੜੀ ਇਹ ਐਨਐਸਏ ਪੰਜਾਬ ਸਰਕਾਰ ਨੇ ਲਾਈ ਹੈ ਤੇ ਐਪਰੋਪ੍ਰੀਏਟ ਅਥਾਰਟੀ ਪੰਜਾਬ ਸਰਕਾਰ ਬਣਦੀ ਹੈ ਇਸ ਦੇ ਵਿੱਚ।
ਜੀ ਜੀ
ਤੁਸੀਂ ਦੇਖੋ ਜਿੰਨੀਆਂ ਵੀ ਚੈਟਸ ਨੇ ਸਾਰੀਆਂ ਉਹ ਝੂਠੀਆਂ ਬਣਾਈਆਂ ਹੋਈਆਂ ਨੇ ਕਿਰਦਾਰ ਕੁਸ਼ੀ ਕਰਨ ਲਈ।
ਹੂੰ
ਇੱਕ ਰਿਪੋਰਟ ਸਾਡੇ ਕੋਲ ਵੀ ਆਈ ਸੀ ਕਿਵੇਂ ਅਠਾਰਾਂ ਮਾਰਚ ਦੋ ਹਜ਼ਾਰ ਤੇਈ ਦੇ ਆਪਰੇਸ਼ਨ ਤੋਂ ਬਾਅਦ ਪੰਜਾਬ ਪੁਲਿਸ ਦੁਆਰਾ ਕੋਈ ਅਕਾਊਂਟ ਪ੍ਰਮੋਟ ਕੀਤੇ ਗਏ, ਐਡਸ ਲਾਈਆਂ ਗਈਆਂ, ਇੱਕ ਜਰਨਲਿਸਟ ਨੇ ਪੰਜਾਬ ਯੂਨੀਵਰਸਿਟੀ ਤੋਂ ਉਹਨਾਂ ਨੇ ਜਨਤਕ ਕੀਤੀ ਸੀ ਤੇ ਉਹ ਸਾਰੇ ਜਿਹੜੀ ਫੰਡਿੰਗ ਕੀਤੀ ਗਈ ਸੀ।
ਠੀਕ ਹੈ ਖਾਰਾ ਸਾਹਿਬ, ਸੋਮਵਾਰ ਨੂੰ ਸੁਣਵਾਈ ਹੋਣੀ ਹੈ ਇਸ ਵਾਰ, ਹੁਣ ਅਗਲੀ ਸੁਣਵਾਈ ਸੋਮਵਾਰ ਨੂੰ ਹੈ ਇਸ ਮਾਮਲੇ ਦੀ।
ਹਾਂਜੀ, ਅਗਲੀ ਸੁਣਵਾਈ ਸੋਮਵਾਰ ਨੂੰ ਹੈ ਜੀ। ਅਸੀਂ ਜੋ ਮਾਨਯੋਗ ਸੁਪਰੀਮ ਕੋਰਟ ਤੱਕ ਪੈਰਵੀ ਕਰਨ ਨੂੰ ਤਿਆਰ ਹਾਂ ਜੀ।
ਠੀਕ ਹੈ, ਬਹੁਤ ਸ਼ੁਕਰੀਆ ਤੁਹਾਡਾ ਇਮਾਨ ਸਿੰਘ ਖਾਰਾ ਜੀ ਸਾਡੇ ਨਾਲ ਜੁੜਨ ਦੇ ਲਈ। amritpal singh ਦੇ ਵਕੀਲ ਨੇ, ਕਹਿੰਦੇ ਨੇ ਕਿ ਜੇ ਅੱਗੇ ਵੀ ਜਾਣਾ ਪਿਆ ਜਾਵਾਂਗੇ, ਸੁਪਰੀਮ ਕੋਰਟ ਤੱਕ ਪਹੁੰਚ ਕਰਾਂਗੇ। ਪੈਰੋਲ ਦੀ ਮੰਗ amritpal singh ਦੇ ਲਈ ਕੀਤੀ ਜਾ ਰਹੀ ਹੈ। ਲਗਾਤਾਰ ਇਸ ਮਾਮਲੇ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਜਾਰੀ ਹੈ ਤੇ ਹੁਣ ਪੰਜਾਬ ਸਰਕਾਰ ਤੋਂ ਡਿਟੇਲ ਰਿਪੋਰਟ ਇਸ ਮਾਮਲੇ ਦੇ ਵਿੱਚ ਮੰਗੀ ਗਈ ਹੈ ਕਿ ਆਖਿਰਕਾਰ amritpal singh ਨੂੰ ਪੈਰੋਲ ਨਾ ਦੇਣ ਦਾ ਕੀ ਕਾਰਨ ਹੈ।